ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹਿ ਬਨ ਆਵੈ। ਸਾਧ ਸੰਗਤ ਜੀ, ਫਤਿਹ ਦੀ ਸਾਂਝ ਫਤਿਹ ਦੇ ਨਾਲ ਕਰੋ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਗੁਰਿਆਈ ਦਿਵਸ ਹੈ। ਆਓ ਉਹਨਾਂ ਦੇ ਜੀਵਨ ਦੇ ਉੱਤੇ ਸੰਖੇਪ ਝਾਤ ਮਾਰੀਏ। ਆਪਣੇ ਮਨੋਬਿਰਤੀਆਂ ਨੂੰ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਜੋੜੀਏ। ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਜਨਮ 5 ਮਈ 1479 ਈਸਵੀ ਵਿਸਾਖ ਸੁਦੀ 14 ਸੰਮਤ 1536 ਨੂੰ ਅੰਮ੍ਰਿਤਸਰ ਤੋਂ 5 ਕੁ ਮੀਲ ਦੀ ਦੂਰੀ ਤੇ ਵਸਦੇ ਪਿੰਡ ਬਾਸਰਕੇ, ਜੋ ਕਿ ਅੱਜ ਕੱਲ੍ਹ ਅੰਮ੍ਰਿਤਸਰ ਦੇ ਵਿੱਚ ਹੈ, ਅਤੇ ਪਿਤਾ ਤੀਜ ਭਾਨ ਦੇ ਗ੍ਰਹਿ ਵਿਖੇ ਮਾਤਾ ਲక్ష్ਮੀ ਦੇਵੀ ਦੇ ਕੁੱਖੋਂ ਹੋਇਆ। ਆਪ ਜੀ ਨੂੰ ਸਿੱਖਾਂ ਦੇ ਤੀਸਰੇ ਗੁਰੂ ਹੋਣ ਦਾ ਮਾਣ ਵੀ ਪ੍ਰਾਪਤ ਹੋਇਆ। ਸ਼੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਚਾਰ ਭਰਾ ਸਨ, ਜੋ ਖੇਤੀ ਦੇ ਨਾਲ-ਨਾਲ ਛੋਟਾ-ਮੋਟਾ ਵਪਾਰ ਵੀ ਕਰਿਆ ਕਰਦੇ ਸਨ। ਆਪ ਜੀ ਦਾ ਵਿਆਹ ਸ਼੍ਰੀ ਦੇਵੀ ਚੰਦ ਬਹਿਲ ਦੀ ਧੀ ਮਨਸਾ ਦੇਵੀ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਰਾਮ ਕੌਰ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹਨਾਂ ਦੇ ਨਾਲ ਹੋਇਆ। ਆਪ ਜੀ ਦੇ ਦੋ ਪੁੱਤਰ ਬਾਬਾ ਮੋਰੀ ਅਤੇ ਬਾਬਾ ਮੋਹਨ ਜੀ ਅਤੇ ਦੋ ਧੀਆਂ ਬੀਬੀ ਦਾਨੀ ਜੀ ਅਤੇ ਬੀਬੀ ਭਾਨੀ ਜੀ ਸਨ। ਸ਼੍ਰੀ ਗੁਰੂ ਅਮਰਦਾਸ ਜੀ ਨੇ ਆਪਣੇ ਜੀਵਨ ਦੇ 22 ਵਰ੍ਹਿਆਂ ਦੇ ਗੁਰੂ ਕਾਲ ਦੌਰਾਨ 18 ਰਾਗਾਂ ਵਿੱਚ ਬਾਣੀ ਦੀ ਰਚਨਾ ਕੀਤੀ। ਆਪਣੇ ਗੁਰੂ ਕਾਲ ਦੌਰਾਨ ਆਪ ਨੇ ਆਪਣੀ ਬਾਣੀ ਰਚਨਾ ਰਾਹੀਂ ਆਪਣੇ ਰਹੱਸਵਾਦੀ ਅਨੁਭਵਾਂ ਨੂੰ ਅਭਿਵਿਅਕਤ ਕੀਤਾ। ਇਸੇ ਸਮੇਂ ਦੌਰਾਨ ਆਪ ਜੀ ਨੇ ਵੱਖ-ਵੱਖ ਰਾਗਾਂ ਵਿੱਚ 171 ਚੌਪਦੇ, 91 ਅਸ਼ਟਪਦੀਆਂ, 85 ਪੌੜੀਆਂ ਅਤੇ 35 ਸ਼ਲੋਕਾਂ ਦੀ ਰਚਨਾ ਕੀਤੀ। ਬਚਪਨ ਤੋਂ ਹੀ ਵੈਸ਼ਨਵ ਮਤ ਦੇ ਧਾਰਨੀ ਹੋਣ ਕਰਕੇ ਆਪ ਹਰ ਸਾਲ ਹਰਿਦੁਆਰ ਦੀ ਯਾਤਰਾ ਕਰਿਆ ਕਰਦੇ ਸਨ। ਆਪ ਜੀ ਨੇ 1521 ਤੋਂ 1541 ਤੱਕ 42 ਸਾਲ ਤੋਂ 62 ਸਾਲ ਦੀ ਉਮਰ ਤੱਕ ਲਗਾਤਾਰ ਹਰਿਦੁਆਰ ਦੀ ਯਾਤਰਾ ਕੀਤੀ, ਪਰ ਆਤਮ ਰਸ ਦੀ ਪ੍ਰਾਪਤੀ ਤੋਂ ਵਾਂਝੇ ਰਹਿਣ ਕਰਕੇ ਹਮੇਸ਼ਾ ਠੋਕਰਾਂ ਹੀ ਖਾਂਦੇ ਰਹੇ। ਅਚਾਨਕ ਇੱਕ ਦਿਨ ਆਪ ਨੇ ਗੁਰੂ ਅੰਗਦ ਦੇਵ ਜੀ ਦੀ ਧੀ ਬੀਬੀ ਅਮਰੋ ਦੇ ਮੁਖੋਂ ਗੁਰੂ ਨਾਨਕ ਸਾਹਿਬ ਦੀ ਬਾਣੀ ਸੁਣ ਕੇ ਪ੍ਰਸੰਨ ਹੋਏ। ਬੀਬੀ ਅਮਰੋ ਆਪ ਦੇ ਭਰਾ ਦੀ ਨੂੰਹ ਸੀ। ਬਾਣੀ ਦੇ ਪ੍ਰੇਮ ਦੇ ਰਸ ਵਿੱਚ ਆਪ ਨੂੰ ਕੁੜਮ ਦਾ ਰਿਸ਼ਤਾ ਭੁੱਲ ਗਿਆ ਅਤੇ ਆਪ ਨੇ ਆਪਣੇ ਬਾਕੀ ਜੀਵਨ ਗੁਰੂ ਅੰਗਦ ਦੇਵ ਜੀ ਦੀ ਸੇਵਾ ਸਮਰਪਿਤ ਵਿੱਚ ਲਗਾ ਦਿੱਤਾ। ਉਹ ਰੋਜ਼ਾਨਾ ਅੰਮ੍ਰਿਤ ਵੇਲੇ ਬਿਆਸ ਨਦੀ ਤੋਂ ਪਾਣੀ ਲਿਆ ਕੇ ਨਿਰੰਤਰ ਗੁਰੂ ਜੀ ਦਾ ਇਸ਼ਨਾਨ ਕਰਵਾਇਆ ਕਰਦੇ ਸਨ।
ਇੱਕ ਘਟਨਾ ਜੋ ਕਿ ਇਤਿਹਾਸ ਵਿੱਚ ਹਮੇਸ਼ਾ ਵਾਚੀ ਜਾਂਦੀ ਹੈ। ਆਪ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਬਿਆਸ ਨਦੀ ਤੋਂ ਪਾਣੀ ਲਿਆਇਆ ਕਰਦੇ ਸਨ। ਇੱਕ ਦਿਨ ਮੀਂਹ ਤੇ ਝੱਖੜ ਹਨੇਰੀ ਵਗ ਰਹੀ ਸੀ, ਤਾਂ ਆਪ ਜਦੋਂ ਬਿਆਸ ਦਰਿਆ ਤੋਂ ਪਾਣੀ ਲਿਆ ਰਹੇ ਸਨ ਤਾਂ ਆਪ ਕਿਸੇ ਜੁਲਾਹੇ ਦੀ ਖੱਡ ਵਿੱਚ ਜਾ ਡਿੱਗੇ। ਤਾਂ ਜਦੋਂ ਇਸ ਗੱਲ ਦਾ ਪਤਾ ਜੁਲਾਹਾ ਤੇ ਜੁਲਾਹੀ ਨੂੰ ਲੱਗਦਾ ਹੈ ਤਾਂ ਆਪ ਜੀ ਦੀ ਗੱਲ ਹੋਣ ਲੱਗਦੀ ਹੈ। ਤਾਂ ਜੁਲਾਹੇ ਵੱਲੋਂ ਕਿਹਾ ਗਿਆ ਕਿ ਲੱਗਦਾ ਹੈ ਕੋਈ ਖੱਡ ਦੇ ਵਿੱਚ ਡਿੱਗ ਗਿਆ। ਜੁਲਾਹੀ ਨੇ ਕਿਹਾ ਕਿ ਇਹ ਉਹੀ ਹੋਣਾ ਹੈ ਅਮਰੂ, ਜਿਹੜਾ ਕਿ ਆਪਣੇ ਕੁੜਮਾਂ ਦੇ ਘਰ ਜਵਾਈ ਬਣ ਕੇ ਰਹਿ ਰਿਹਾ ਹੈ ਅਤੇ ਦਰ ਦਰ ਦੀਆਂ ਤੇ ਟੁੱਕ ਟੁੱਕ ਦੀਆਂ ਰੋਟੀਆਂ ਖਾਣ ਨੂੰ ਮਜਬੂਰ ਹੈ। ਤਾਂ ਜਦੋਂ ਇਹ ਗੱਲ ਕਹੀ ਤਾਂ ਗੁਰੂ ਸਾਹਿਬ ਆਪਣੇ ਗੁਰੂ ਸਾਹਿਬਾਨਾਂ ਦੀ ਬੇਅਦਬੀ ਹੋਣ ਤੋਂ ਨਾ ਰਹਿ ਸਕੇ। ਤਾਂ ਗੁਰੂ ਅਮਰਦਾਸ ਜੀ ਨੇ ਜਵਾਬ ਦਿੱਤਾ ਕਿ ਮੈਂ ਨਿਥਾਵਾਂ ਨਹੀਂ ਹਾਂ, ਮੇਰੇ ਕੋਲ ਥਾਂ ਹੈ, ਜਿਸ ਕੋਲ ਮੈਂ ਰਹਿਣਾ ਹੈ ਉਹ ਦੀਨ ਦੁਨੀਆ ਦਾ ਮਾਲਕ ਹੈ। ਤਾਂ ਜਦੋਂ ਸਵੇਰੇ ਇਹੀ ਗੱਲ ਗੁਰੂ ਸਾਹਿਬਾਂ ਨੇ ਗੁਰੂ ਅਮਰਦਾਸ ਜੀ ਨੂੰ ਪੁੱਛੀ ਤਾਂ ਇੰਨੇ ਨੂੰ ਵਿਲਕਦਾ ਬਿਲਾਉਂਦਾ ਹੋਇਆ ਜੁਲਾਹਾ ਤੇ ਜੁਲਾਹੀ ਆ ਗਏ, ਕਿਉਂਕਿ ਜੁਲਾਹੀ ਮਤਹੀਣ ਹੋ ਚੁੱਕੀ ਸੀ ਅਤੇ ਕਮਲੀਆਂ ਗੱਲਾਂ ਕਰਦੀ ਸੀ। ਤਾਂ ਫਿਰ ਜੁਲਾਹੇ ਨੇ ਆਪਣੀ ਭੁੱਲ ਬਖਸ਼ਾਈ ਅਤੇ ਭੁੱਲ ਬਖਸ਼ਾਉਂਦੇ ਹੋਏ ਕਿਹਾ ਕਿ ਉਸ ਦੀ ਪਤਨੀ ਕੋਲੋਂ ਗਲਤੀ ਹੋਈ ਹੈ। ਤਾਂ ਫਿਰ ਗੁਰੂ ਅਮਰਦਾਸ ਜੀ ਨੇ ਗੁਰੂ ਸਾਹਿਬਾਂ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਜੇ ਭੁੱਲ ਬਖਸ਼ਾਉਣੀ ਹੈ ਤਾਂ ਇਹਨਾਂ ਕੋਲੋਂ ਬਖਸ਼ਾਓ। ਇਸੇ ਤਰ੍ਹਾਂ ਦਾ ਆਪ ਦਾ ਜੀਵਨ ਸੀ। ਆਪ ਜੀ ਦੀ ਇਸੇ ਪ੍ਰਭੂ ਭਗਤੀ ਸੇਵਾ ਨਿਮਰਤਾ ਤੋਂ ਗੁਰੂ ਜੀ ਡਾਢਾ ਪ੍ਰਸੰਨ ਹੋਇਆ ਕਰਦੇ ਸਨ। ਇੱਕ ਦਿਨ ਗੁਰੂ ਜੀ ਨੂੰ ਪਤਾ ਚੱਲਿਆ ਕਿ ਹੁਣ ਉਹਨਾਂ ਦਾ ਅੰਤਿਮ ਸਮਾਂ ਨੇੜੇ ਆ ਗਿਆ ਹੈ। ਗੁਰੂ ਜੀ ਦੀ ਸਮਝ ਅਨੁਸਾਰ ਅਮਰਦਾਸ ਜੀ ਤੋਂ ਵੱਧ ਗੁਰਗੱਦੀ ਦਾ ਹੱਕਦਾਰ ਕੋਈ ਹੋਰ ਨਹੀਂ ਹੋ ਸਕਦਾ, ਕਿਉਂਕਿ ਗੁਰੂ ਅਨੁਸਾਰ ਸਿੱਖ ਮਰਿਆਦਾ ਦੀ ਕਸੌਟੀ ਤੇ ਜੋ ਵੀ ਇਨਸਾਨ ਉਤਰੇਗਾ ਅਤੇ ਉਹੀ ਗੁਰਗੱਦੀ ਦੇ ਯੋਗ ਹੋਏਗਾ। ਤੇ ਅਮਰਦਾਸ ਜੀ ਉਸ ਕਸੌਟੀ ਦੇ ਉੱਤੇ ਪੂਰੇ ਪੂਰੇ ਖਰੇ ਉਤਰੇ ਸਨ। ਜਨਵਰੀ 1952 ਦੇ ਵਿੱਚ ਇੱਕ ਦਿਨ ਸਾਰੀ ਸੰਗਤ ਦੀ ਹਾਜ਼ਰੀ ਵਿੱਚ ਗੁਰੂ ਜੀ ਨੇ 5 ਪੈਸਿਆਂ ਨਾਲ ਨਾਰੀਅਲ ਰੱਖ ਕੇ ਅਰਦਾਸ ਕਰਕੇ ਮੱਥਾ ਟੇਕ ਕੇ ਅਮਰਦਾਸ ਜੀ ਨੂੰ ਗੁਰਗੱਦੀ ਬਖਸ਼ ਕੇ 1 ਸਤੰਬਰ 1574 ਨੂੰ ਈਸਵੀ ਨੂੰ ਜੋਤੀ ਜੋਤ ਸਮਾ ਗਏ। ਤਾਂ ਉਦੋਂ ਤੋਂ ਹੀ ਗੁਰੂ ਅਮਰਦਾਸ ਜੀ ਨੂੰ ਤੀਜੇ ਗੁਰਾਂ ਦਾ ਮਾਣ ਪ੍ਰਾਪਤ ਹੋਇਆ ਹੈ। ਇਤਿਹਾਸ ਵਿੱਚ ਕਈ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਗੁਰੂ ਜੀ ਅਤੇ ਸਾਧ ਸੰਗਤ ਬਖਸ਼ਣਯੋਗ ਹੈ। ਆਪ ਜੀ ਨੂੰ ਇਹ ਇਤਿਹਾਸ ਕਿਵੇਂ ਲੱਗਿਆ, ਆਪ ਜੀ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰਾਏ ਸਾਂਝੀ ਕਰੋ ਅਤੇ ਭੁੱਲਾਂ ਬਖਸ਼ਣ ਲਈ ਅਰਦਾਸ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।